ਹਾਂਜੀ ਦੋਸਤੋ, ਅੱਜ ਮੇਲੇ ਦਾ 11ਵਾਂ ਦਿਨ ਹੈਗਾ, ਸੈਕੰਡ ਲਾਸਟ ਡੇ। ਆਪ ਸਭ ਨੂੰ ਪਤਾ ਹੀ ਹੈ ਵੀ 2 ਦਿਨ ਮੇਲਾ ਐਕਸਟੈਂਡ ਹੋ ਗਿਆ ਸੀਗਾ, ਤਾਂ ਕਰਕੇ ਕੱਲ੍ਹ ਨੂੰ ਮੇਲਾ ਖਤਮ ਹੈ। ਤੇ ਅੱਜ ਜਿਹੜਾ ਸਿੰਗਰ ਆਉਣਾ ਗਾ, ਉਹ ਆਉਣਾ ਗਾ ਦਿਲਪ੍ਰੀਤ ਢਿੱਲੋਂ, ਤੇ ਜਿਹੜਾ ਕਿ ਕਾਫੀ ਮਕਬੂਲ ਸਿੰਗਰ ਆ, ਤੁਸੀਂ ਸਾਰੇ ਜਾਣਦੇ ਹੋਵੋਗੇ। ਉਹਦਾ ਆਪਾਂ ਤੁਹਾਨੂੰ ਅਖਾੜਾ ਵੀ ਦਿਖਾਵਾਂਗੇ, ਬਾਕੀ ਹੋਰ ਵੀ ਕੋਈ ਮੇਲੇ ਦੀ ਆਈਟਮ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਦੋਸਤੋ, ਕੱਲ੍ਹ ਦਾ ਦਿਨ ਆਖਰੀ ਰਹਿਣ ਕਰਕੇ ਦਿਲ ਕਹਿੰਦੇ ਨੇ ਹੁੰਦੇ ਇੱਕ ਘਾਊਂ ਮਾਊਂ ਜਿਹਾ ਕਰਦਾ ਗਾ, ਉਵੇਂ ਕਰਨ ਲੱਗ ਗਿਆ ਵੀ ਦਿਨ ਆਖਰੀ ਰਹਿ ਗਿਆ ਕੱਲ੍ਹ ਦਾ। ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਕਦੇ ਦੁਬਾਰਾ ਮੌਕਾ ਮਿਲਿਆ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਰੂਬਰੂ ਕਰਾਵਾਂਗੇ। ਠੀਕ ਹੈ ਦੋਸਤੋ, ਆਜੋ ਆਪਾਂ ਤੁਹਾਨੂੰ ਮੇਲੇ ਦੀਆਂ ਰੌਣਕਾਂ ਤੇ ਅਖੀਰ ਤੇ ਤੁਹਾਨੂੰ ਅਖਾੜਾ ਦਿਖਾਵਾਂਗੇ ਦਿਲਪ੍ਰੀਤ ਢਿੱਲੋਂ। ਦੇਖੋ ਦੋਸਤੋ, ਇੱਥੇ ਕਾਫੀ ਸਮਾਨ ਪਿਆ ਹੈਗਾ ਸੋਹਣਾ ਸੋਹਣਾ, ਤੇ ਜਿਹੜੀ 'ਚ ਮੈਨੂੰ ਖਾਸ ਵਧੀਆ ਚੀਜ਼ ਲੱਗੀ ਉਹ ਇਹ ਲੱਗਿਆ ਕਲੌਕ। ਦੇਖੋ ਕਿੰਨਾ ਸੋਹਣਾ ਕਲੌਕ ਹੈਗਾ, ਮਤਲਬ ਘਰੇ ਜੇ ਲੱਗਿਆ ਹੋਵੇ ਤਾਂ ਘਰ ਦੀ ਜਿਹੜੀ ਦੀਵਾਰ ਜਿਹਦੇ ਲੱਗਿਆ ਹੋਊਗਾ ਦੁੱਗਣੀ ਸ਼ੋਅ ਬਣ ਜਾਊਗੀ ਉਹ ਦੀਵਾਰ ਦੀ। ਵਿਕਟੋਰੀਆ ਲੰਡਨ 1792। ਠੀਕ ਹੈ, ਦੇਖਦਾ ਜੇ ਇਹ 200-400 ਦਾ ਹੋਇਆ ਜਾਂ 500 ਦਾ ਹੋਇਆ ਤਾਂ ਵੀ ਲੈ ਲਾਂਗੇ, 1000 ਤੱਕ ਵੀ ਲੈ ਲਾਂਗੇ ਯਾਰ, ਦੇਖਦੇ ਹਾਂ ਕਿੰਨੇ ਦਾ। भाई साहब, इसका क्या रेट है?
6000 रुपए के।
6000, ओके। कोई डिस्काउंट?
10% डिस्काउंट।
ਓਕੇ, 600 ਰੁਪਿਆ ਕਮ।
जी।
ਠੀਕ ਹੈ ਜੀ। 6000 ਦਾ ਲੈ ਦੱਸ, 6000 ਦਾ ਤਾਂ ਮੈਂ ਨਹੀਂ ਹੈਗਾ ਜੇ ਕੋਈ ਮੈਨੂੰ ਵੇਚਣ ਜਾਵੇ ਮੇਲੇ 'ਚ। ਉਹ ਦੇਖੋ, ਇਹ ਅਚਾਰ ਤੇ ਮਸਾਲੇ ਨੇਗੇ ਹੋਮਮੇਡ, ਜਿਹੜੇ ਕਿ ਹੱਥੀਂ ਤਿਆਰ ਕੀਤੇ ਹੁੰਦੇ ਨੇਗੇ, ਵਿਦਆਊਟ ਕਲਰ ਤੇ ਕੈਮੀਕਲ। ਬਹੁਤ ਟੇਸਟੀ ਨੇਗੇ ਤੇ ਆਪਾਂ ਚਲੋ ਤੁਹਾਨੂੰ ਇਹਨਾਂ ਨਾਲ ਵੀ ਮਿਲਾਉਣੇ ਆ ਜੋ ਇਹ ਸਟਾਲ ਤੇ ਨੇਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸੋ, ਆਪਣਾ ਪਿੰਡ ਤੇ ਨਾਮ ਵਗੈਰਾ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ ਤੇ ਆਪਣਾ ਪਿੰਡ ਪਿੰਡ ਚੱਠਾ ਨਨਹੇੜਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ ਜੀ। ਤੇ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ 2016 ਤੋਂ ਸਟਾਰਟ ਕੀਤਾ ਸੀਗਾ ਜੀ।
ਅੱਛਾ, 2016 ਤੋਂ ਸਟਾਰਟ ਕੀਤਾ ਗਿਆ ਜੀ।
ਤੇ 2018 ਚ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ।
ਓਕੇ ਜੀ, ਓਕੇ। ਤੇ ਆਪਣਾ ਸੈਲਫ ਹੈਲਪ ਗਰੁੱਪ ਹੈਗਾ?
ਹਾਂਜੀ, ਆਪਣਾ ਕਿਰਤ ਸੈਲਫ ਹੈਲਪ ਗਰੁੱਪ ਹੈ ਜੀ।
ਬਲਾਕ?
ਬਲਾਕ ਸੁਨਾਮ ਹੈ ਜੀ।
ਬਲਾਕ ਸੁਨਾਮ ਹੈਗਾ, ਓਕੇ। ਤੇ ਮੰਨ ਲਓ ਜਿਵੇਂ ਹੁਣ ਇੱਥੇ ਤੁਸੀਂ ਮੇਲੇ 'ਚ ਇਹ ਐਗਜੀਬਿਸ਼ਨ ਤੇ ਆਏ ਹੋਗੇ, ਐਗਜੀਬਿਸ਼ਨ ਲਾਈ ਹੈਗੀ, ਇਸ ਤੋਂ ਬਿਨਾਂ ਫਿਰ ਤੁਹਾਡਾ ਇਹਦਾ ਸੇਲ ਦਾ ਕੀ ਪ੍ਰੋਸੈਸ ਹੁੰਦਾ ਵੀ ਕਿਵੇਂ ਵੀ ਤੁਸੀਂ ਸੇਲ ਕਰਦੇ ਹੋ ਇਹਦੀ?
ਹਾਂਜੀ। ਜਿਵੇਂ ਆਪਣੇ ਇੱਕ ਤਾਂ ਘਰੇ ਵੀ ਸਟੋਰ ਹੈਗਾ ਜੀ, ਉੱਥੋਂ ਵੀ ਜਾਂਦਾ ਗਾ ਤੇ ਇੱਕ ਆਪਾਂ ਹੋਲਸੇਲ ਕਰਦੇ ਹਾਂ ਜੀ, ਜਿਹੜੇ ਆਪਣੇ ਔਰਗੈਨਿਕ ਸਟੋਰ ਨੇ ਜੀ ਖੁੱਲ੍ਹੇ ਹੋਏ ਆ ਡਿਫਰੈਂਟ ਇਲਾਕਿਆਂ ਦੇ ਵਿੱਚ, ਉੱਥੇ ਆਪਣਾ ਸਮਾਨ ਸਾਰਾ ਜਾਂਦਾ ਜੀ।
ਓਕੇ। ਹਾਂ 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 ਠੀਕ ਹੈ। ਮਤਲਬ ਪੂਰਾ ਓਵਰਆਲ ਪੰਜਾਬ ਜਾਂਦਾ ਜਾਂ ਲਿਮਟਿਡ ਏਰੀਆ 'ਚ ਕਿਤੇ?
ਜਿਹੜਾ ਔਰਗੈਨਿਕ ਸਟੋਰਾਂ 'ਤੇ ਉਹ ਤਾਂ ਜਾਂਦਾ ਜੀ ਪੰਜਾਬ। ਜਿਵੇਂ ਅਸੀਂ ਚਾਰ ਵਾਰੀ ਪ੍ਰਗਤੀ ਮੈਦਾਨ ਲਾਇਆ ਗਾ ਦਿੱਲੀ ਦਾ, ਦਿੱਲੀ ਦੇ ਹੋਰ ਅਸੀਂ ਐਗਜੀਬਿਸ਼ਨ ਲਾਏ ਨੇ, ਉਹਦੇ ਰਾਹੀਂ ਸਾਡਾ ਕੁਰੀਅਰ ਦਾ ਕੰਮ ਬਹੁਤ ਵਧੀਆ ਹੈਗਾ ਜੀ।
Okay, courier out of country ਮਤਲਬ?
ਨਹੀਂ, ਰਹਿੰਦਾ ਤਾਂ ਇੰਡੀਆ ਦੇ ਵਿੱਚ ਹੈ ਜੀ, ਆਊਟ ਆਫ ਕੰਟਰੀ ਲੈ ਕੇ ਜਾਣਾ ਗਾ, ਉਹਦੀ ਅਸੀਂ ਪੈਕਿੰਗ ਜ਼ਰੂਰ ਬਣਾਉਣਾ ਵੀ ਜਿਹੜਾ ਕੋਈ ਜਾ ਰਿਹਾ ਹੈਗਾ ਉਹਦੇ ਲਈ ਵਗ ਜਾਂਦਾ ਗਾ।
ਠੀਕ ਹੈ,
ਕੁਰੀਅਰ ਦਾ ਜੀ ਸਰਵਿਸ ਸ਼ੁਰੂ ਹੋਣੀ ਹੈਗੀ, ਪਰ ਵੀ ਜੇ ਕਿਸੇ ਨਾਲ ਲੈ ਕੇ ਜਾਣਾ, ਉਹੀ ਅਸੀਂ ਪੈਕਿੰਗ ਬਣਾ ਦਿੰਦੇ ਵੀ ਨਾਲ ਲਿਜਾ ਸਕਦਾ।
ਓਕੇ, ਠੀਕ ਹੈ। ਤੇ ਫਿਰ ਇਹ 'ਚ ਮਤਲਬ ਜਿਹੜਾ ਤੁਸੀਂ ਇਹ ਬਿਜ਼ਨਸ ਆਪਣਾ ਤੋਰਿਆ ਵਾ, ਇਹ 'ਚ ਘਰ 'ਚੋਂ ਕੌਣ ਕੌਣ ਜੁੜਿਆ ਵਾ ਤੁਹਾਡੇ ਨਾਲ?
ਅਸੀਂ ਸਾਰੇ ਫੈਮਿਲੀ ਮੈਂਬਰ ਜੁੜੇ ਹੋਏ ਆ, ਮੇਰੇ ਮੰਮੀ ਪਾਪਾ ਅਤੇ ਮੈਂ ਜੀ। ਸਾਰਿਆਂ ਨੇ, ਮੰਮੀ ਨੇ ਕੰਮ ਸ਼ੁਰੂ ਕਰਿਆ ਸੀਗਾ ਅਤੇ ਹੌਲੀ ਹੌਲੀ ਇਹਦੀ ਗਰੋਥ ਹੁੰਦੀ ਗਈ।
ਓਕੇ, ਫਿਰ ਤੁਸੀਂ ਮਤਲਬ ਇਹਨੂੰ ਐਜ ਏ ਪ੍ਰੋਫੈਸ਼ਨ, ਤੁਸੀਂ ਆਪ ਵੀ ਇਹਨੂੰ ਐਜ ਏ ਪ੍ਰੋਫੈਸ਼ਨ ਹੀ?
ਹਾਂਜੀ, ਐਜ਼ ਅ ਪ੍ਰੋਫੈਸ਼ਨ ਮੈਂ ਇਹਨੂੰ ਚੂਜ਼ ਕਰ ਲਿਆ ਜੀ ਅਤੇ ਇਹਨੂੰ ਹੌਲੀ ਹੌਲੀ ਮਤਲਬ ਇੱਕ ਤਰ੍ਹਾਂ ਦਾ ਚੰਗਾ ਪਲੈਟਫਾਰਮ ਦਈਏ ਵੀ ਵਧੀਆ ਕੰਪਨੀਆਂ ਦੇ ਬਰਾਬਰ ਇਹ ਖੜ੍ਹ ਸਕੇ ਚਾਰ।
ਓਕੇ, ਤੇ ਇਹ ਮਤਲਬ ਇਹਦੇ ਬਾਰੇ ਤੁਹਾਨੂੰ ਮਨ 'ਚ ਕਿਵੇਂ ਜਾਗਿਆ ਇਹ ਕੰਮ ਕਰਨ ਲਈ ਜਾਂ ਇਸ ਨਾਲ ਜੁੜਨ ਲਈ, ਕਿੱਥੋਂ ਪਤਾ ਲੱਗਿਆ ਇਹਦੇ ਬਾਰੇ?
ਹਾਂਜੀ। ਪਹਿਲਾਂ ਤਾਂ ਜੀ ਮੇਰੀ ਜਿਹੜਾ ਰੁਝਾਨ ਚੱਲਦਾ ਪੰਜਾਬ 'ਚ ਉਹੀ ਸੀਗਾ ਬਾਹਰੇ ਜਾਣ ਦਾ।
ਹਾਂ ਹਾਂ ਹਾਂ
ਜਦੋਂ ਸਾਨੂੰ ਸਟੇਟ ਅਵਾਰਡ ਹੋਇਆ 2018 'ਚ, ਤੁਹਾਡੀ ਥੋੜ੍ਹੀ ਪਹਿਚਾਣ ਬਣੀ ਹੈ ਨਾ ਕਰੋਨਾ ਤੋਂ ਬਾਅਦ, ਚਲੋ ਹੋਰ ਵੀ ਸਾਡੇ ਗਰੋਥ ਹੋਈ।
ਹਾਂ ਹਾਂ
ਉਸ ਤੋਂ ਬਾਅਦ ਮੈਂ ਦੇਖਿਆ ਵੀ ਚਲੋ ਭਾਵੇਂ ਛੋਟਾ ਕੰਮ ਆਪਦਾ ਕਰੋ ਅਤੇ ਹੌਲੀ ਹੌਲੀ ਹੁਣ ਉਹ ਵੱਧਦਾ ਜਾ ਰਿਹਾ ਜੀ ਕੰਮ।
ਹਾਂ ਹਾਂ ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਨਾ ਵੀ ਤੁਸੀਂ ਦਿੱਲੀ ਵੀ ਐਗਜੀਬਿਸ਼ਨ 'ਤੇ ਗਏ ਹੋਵੋਗੇ, ਤੇ ਦਿੱਲੀ ਫਿਰ ਉੱਥੇ ਕਿੰਨੇ ਦਿਨਾਂ ਦੀ ਐਗਜੀਬਿਸ਼ਨ ਸੀਗੀ?
ਹਾਂਜੀ। ਦਿੱਲੀ ਉਹ 14 ਨਵੰਬਰ ਤੋਂ ਲੈ ਕੇ ਚੱਲਦੀ ਹੁੰਦੀ ਹੈ ਜੀ, 25 ਨਵੰਬਰ ਤੱਕ ਜੀ।
ਹਰ ਸਾਲ ਹੀ ਇਹ ਪੱਕਾ ਹੀ ਹੈ?
ਹਰ ਸਾਲ ਇਹੀ ਡੇਟ ਹੈ ਜੀ, ਪ੍ਰਗਤੀ ਮੈਦਾਨ ਦਾ ਇਹ ਪੱਕਾ ਜੀ, ਟ੍ਰੇਡ ਫੇਅਰ ਦਾ ਜੀ।
ਓਕੇ, 14 ਨਵੰਬਰ ਤੋਂ 25 ਨਵੰਬਰ।
ਉਹ 25 ਨਵੰਬਰ ਤੱਕ ਜੀ, ਉਹ ਪੱਕਾ ਚੱਲਦੀ ਚੱਲਦੀ ਹੁੰਦੀ ਹੈ ਜੀ।
ਫਿਰ ਤਾਂ ਅੱਜ ਐਗਜ਼ੈਕਟ ਇੱਕ ਮਹੀਨਾ ਰਹਿ ਗਿਆ, ਅੱਜ 14 ਅਕਤੂਬਰ ਹੈ।
ਹਾਂਜੀ ਹਾਂਜੀ, ਇੱਕ ਮਹੀਨਾ ਰਹਿ ਗਿਆ ਜੀ ਅਤੇ ਬਸ ਉਹਦੇ ਵਿੱਚ ਸਿਲੈਕਸ਼ਨ ਹੁੰਦੀ ਹੈ ਜੀ।
ਅੱਛਾ,
ਮਤਲਬ ਵੀ ਪੰਜਾਬ ਦੇ ਉਹਦੇ ਵਿੱਚ ਪੰਜ ਸਟਾਲਾਂ ਹੁੰਦੀਆਂ ਨੇ ਤਾਂ ਸਿਲੈਕਸ਼ਨ ਹੁੰਦੀ ਹੁੰਦੀ ਹੈ। ਸਿਲੈਕਸ਼ਨ ਦੇ ਵਿੱਚ ਆਪਾਂ ਚਾਰ ਵਾਰੀ ਪਾਸ ਹੋਏ ਹੋਏ ਹਾਂ, ਚਾਰ ਵਾਰੀ ਆਪਾਂ ਪ੍ਰਗਤੀ ਮੈਦਾਨ ਗਏ ਹੋਏ ਹਾਂ ਜੀ।
ਕਿਆ ਬਾਤ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਇਹ ਜਿਹੜੀ ਮਤਲਬ ਸਿਲੈਕਸ਼ਨ ਕਰਨੇ ਹੋਗੇ, ਇਹ ਓਵਰਆਲ ਪੰਜਾਬ ਦੇ ਬੇਸ 'ਤੇ ਸਿਲੈਕਸ਼ਨ ਹੁੰਦੀ ਹੈ ਜਾਂ ਡਿਸਟ੍ਰਿਕਟ ਵਾਈਜ਼?
ਓਵਰਆਲ ਪੰਜਾਬ 'ਤੇ ਹੁੰਦੀ ਹੈ ਜੀ।
ਅੱਛਾ,
ਪੰਜਾਬ ਨੂੰ ਸਿਰਫ ਪੰਜ ਸਟਾਲਾਂ ਅਲੋਟ ਹੁੰਦੀਆਂ ਨੇ ਜੀ।
ਪੰਜ ਸਟਾਲ ਹੋਣਗੀਆਂ।
ਹਾਂਜੀ, ਪੰਜ ਸਟਾਲਾਂ ਦੇ ਵਿੱਚ ਇੱਕ ਸਟਾਲ ਆਪਣੀ ਹੁੰਦੀ ਹੈ। ਹਾਂਜੀ।
ਓਕੇ, ਠੀਕ ਹੈ। ਇਹ ਹਰ ਵਾਰੀ ਮਤਲਬ ਚੂਜ਼ ਹੁੰਦੇ ਨੇ ਜਾਂ ਫਿਰ ਜਿਹੜੇ ਇੱਕ ਵਾਰ ਚੂਜ਼ ਹੋ ਗਏ ਉਹੀ ਫਿਕਸ ਨੇ?
ਹਰ ਵਾਰੀ, ਹਰ ਵਾਰੀ, ਹਰ ਵਾਰੀ ਉਹੀ ਪ੍ਰੋਸੈਸ ਹੁੰਦਾ। ਹਰ ਵਾਰ ਕੋਈ ਨਵਾਂ ਗਰੁੱਪ ਚੂਜ਼ ਕੀਤਾ ਜਾਂਦਾ ਜਿਹਦੇ ਵਿੱਚ ਕੁਆਲਿਟੀ ਹੈ ਜੀ।
ਓਕੇ,
ਮਤਲਬ ਕੁਆਲਿਟੀ 'ਤੇ ਉੱਥੇ ਕੰਪਰੋਮਾਈਜ਼ ਨਹੀਂ ਹੁੰਦਾ, ਜਿਹਦੇ ਲਈ ਕੁਆਲਿਟੀ ਹੋ ਜਾਊਗਾ।
ਅੱਛਾ, ਕੁਆਲਿਟੀ ਬੇਸ 'ਤੇ ਚੂਜ਼ ਹੁੰਦਾ ਗਾ।
ਹਾਂਜੀ ਹਾਂ,
ਤਾਂ ਮਤਲਬ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਚਾਰ ਵਾਰ ਉੱਥੇ ਜਾਏ, ਤਾਂ ਫਿਰ ਬਹੁਤ ਵੱਡੀ ਅਚੀਵਮੈਂਟ ਹੈਗੀ।
ਜਾ ਚੁੱਕੇ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਤੇ ਵੀ ਅਗਰ ਤੁਹਾਡਾ ਜੇ ਇਹ ਕਹ ਲਓ ਵੀ ਇਹ ਸਮਾਨ ਵਧੀਆ, ਠੀਕ ਹੈ, ਮਾਲ ਤਾਂ ਵਧੀਆ ਗਾ, ਤਾਂ ਹੀ ਤੁਹਾਡੀ ਸਿਲੈਕਸ਼ਨ ਹੋਈ ਆ ਉੱਥੇ, ਮਤਲਬ ਦਿੱਲੀ ਆਪਾਂ ਕਹਿ ਸਕਦੇ ਹੈਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ। ਅਤੇ ਇੱਥੇ ਲੁਧਿਆਣਾ ਕਿਵੇਂ ਲੱਗਿਆ ਆ ਕੇ?
ਲੁਧਿਆਣਾ ਬਹੁਤ ਠੀਕ ਹੈ ਜੀ। ਇੱਥੇ ਅਸੀਂ ਕਾਫੀ ਸਾਲਾਂ ਤੋਂ ਪਹਿਲਾਂ ਜਾਣੀ ਕਿ ਯੂਨੀਵਰਸਿਟੀ ਦਾ ਜਿਹੜਾ ਖੇਤੀਬਾੜੀ ਦਾ ਮੇਲਾ ਉਹ ਵੀ ਅਸੀਂ ਲਾ ਰਹੇ ਹਾਂ ਅਤੇ ਬਹੁਤ ਵਧੀਆ ਸਾਡਾ ਕਸਟਮਰ ਹੈਗਾ ਉਰੇ।
ਹਾਂ ਹਾਂ ਹਾਂ
ਅਤੇ ਹੁਣ ਵੀ ਜਿਹੜਾ ਉਰੇ ਚਾਹੇ ਜਿਵੇਂ ਮੇਲੇ ਦੇ ਕੁਛ ਡਿਜ਼ਾਇਨਿੰਗ ਇਸ ਤਰ੍ਹਾਂ ਹੋ ਗਈ ਵੀ ਅਸੀਂ ਬਹੁਤ ਪਿੱਛੇ ਆ ਜਾਣੀ ਕਿ, ਤਾਂ ਵੀ ਸਾਡਾ ਜਿਹੜਾ ਸਾਡਾ ਕਸਟਮਰ ਹੈ ਸਾਨੂੰ ਲੱਭ ਲੱਭ ਕੇ ਭਾਲ ਭਾਲ ਕੇ ਆ ਰਿਹਾ ਅਤੇ ਬਹੁਤ ਸੋਹਣੀ ਸੇਲ ਹੋ ਰਹੀ ਹੈ ਹੁਣ ਵੀ।
ਓਕੇ, ਠੀਕ ਹੈ। ਓਕੇ, ਫਿਰ ਮਤਲਬ ਜਦੋਂ ਤੁਸੀਂ ਕਿਤੇ ਵੀ ਮੇਲੇ 'ਤੇ ਜਾਂਦੇ ਹੋਗੇ, ਜਿਵੇਂ ਅੱਜ ਇੱਥੇ ਲੁਧਿਆਣੇ ਆਏ ਹੋਗੇ ਪਿਛਲੇ 10 ਦਿਨਾਂ ਤੋਂ ਜਾਂ ਦਿੱਲੀ ਨੂੰ, ਤਾਂ ਨਵੇਂ ਕਸਟਮਰ ਵੀ ਜੁੜਦੇ ਨੇ ਤੁਹਾਡੇ ਨਾਲ?
ਹਾਂਜੀ, ਨਵੇਂ ਵੀ ਜੁੜਦੇ ਅਤੇ ਪੁਰਾਣੇ ਵੀ ਤਾਂ ਹੁੰਦੇ ਹੀ ਹੁੰਦੇ ਨੇ, ਅਤੇ ਜਿਹੜੇ ਪੁਰਾਣੇ ਨੇ ਉਹ ਨਾਲ ਨਵਿਆਂ ਨੂੰ ਹੋਰ ਨੂੰ ਲੈ ਕੇ ਆਉਂਦੇ ਨੇ ਵੀ ਅਸੀਂ ਪਹਿਲਾਂ ਖਰੀਦਦੇ ਸੀਗੇ, ਅਤੇ ਉਹਨਾਂ ਦਾ ਜਿਹੜਾ ਕੰਨੈਕਟ ਬੇਸ ਹੁੰਦਾ, ਆਪਦਾ ਸਰਕਲ ਹੁੰਦਾ, ਉਹ ਆਪਦੇ ਸਾਰਿਆਂ ਨੂੰ ਲੈ ਕੇ ਆਉਂਦੇ ਨੇ ਨਾਲ, ਉਹ ਵੀ ਸਾਨੂੰ ਇੱਕ ਚੀਜ਼ ਸਹਾਈ ਹੁੰਦੀ ਹੈ।
ਓਕੇ, ਹੂੰ, ਓਕੇ, ਹੂੰ ਹੂੰ
ਅਤੇ ਨਵੇਂ ਤਾਂ ਜਿਹੜੇ ਆਉਂਦੇ ਨੇ, ਸਾਡਾ ਕੰਮ ਹੁੰਦਾ ਉਹਨਾਂ ਨੂੰ ਟੇਸਟ ਕਰਵਾਉਣਾ ਅਤੇ ਆਪਦੇ ਪ੍ਰੋਡਕਟ ਬਾਰੇ ਦੱਸਣਾ, ਇਮਾਨਦਾਰੀ ਨਾਲ ਦੱਸਣਾ ਵੀ ਤੁਸੀਂ ਇੱਕ ਵਾਰੀ ਵਰਤ ਕੇ ਦੇਖੋ ਅਤੇ ਅਗਲੇ ਵਾਰੀ ਤੁਸੀਂ ਸਾਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ।
ਓਕੇ, ਹੂੰ ਹੂੰ ਦੱਸਣਾ, ਠੀਕ ਹੈ। ਹਾਂ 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 ਠੀਕ ਹੈ।
ਅਤੇ ਉਹ ਸਾਡੇ ਨਾਲ ਬਿਲਕੁਲ ਸਹੀ ਵਾਪਰਦਾ।
ਓਕੇ, ਠੀਕ ਹੈ।
ਜਦੋਂ ਦੁਬਾਰਾ ਅਸੀਂ ਆਉਂਦੇ, ਉਹ ਆਪਦੇ ਆਪ ਹੀ ਆਉਂਦੇ ਨੇ।
ਓਕੇ।
ਜਿਵੇਂ ਹੁਣ
ਤੇ ਜਦੋਂ ਤੁਸੀਂ ਮੰਨ ਲਓ ਕਿਤੇ ਨਵੀਂ ਥਾਂ 'ਤੇ ਜਾਂਦੇ ਹੋਗੇ, ਐਗਜੀਬਿਸ਼ਨ ਲਾਉਣ ਜਾਂਦੇ ਹੋ ਕਿਤੇ ਵੀ, ਚਲੋ ਨਵੀਂ ਜਾਂ ਪੁਰਾਣੀ, ਤਾਂ ਜਿਹੜੇ ਤੁਹਾਡੇ ਕਸਟਮਰ ਹੁੰਦੇ ਨੇ ਉਹਨਾਂ ਨੂੰ ਫਿਰ ਤੁਸੀਂ ਫੋਨ ਕਰਦੇ ਹੋ ਜਾਂ ਕਿਵੇਂ, ਉਹਨਾਂ ਨੂੰ ਕਿਵੇਂ ਪਤਾ ਲੱਗਦਾ ਵੀ ਤੁਹਾਡੀ ਸਟਾਲ ਲੱਗਣੀ ਹੈਗੀ?
ਨਹੀਂ, ਤਕਰੀਬਨ ਉਹਨਾਂ ਨੂੰ ਪਤਾ ਹੁੰਦਾ ਵੀ ਹਰ ਮੇਲੇ 'ਚ ਇਹ ਹੁੰਦੀ ਹੀ ਨੇ ਤਕਰੀਬਨ।
ਅੱਛਾ ਅੱਛਾ ਅੱਛਾ, ਠੀਕ ਹੈ। ਓਕੇ,
ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਰ ਥਾਂ ਹਾਜ਼ਰੀ ਹੋਵੇ। ਜੇ ਕਈ ਵਾਰੀ ਜਿਵੇਂ ਪ੍ਰਗਤੀ ਮੈਦਾਨ ਹਰ ਸਾਲ ਤਾਂ ਸਾਤੋਂ ਜਾਇਆ ਨਹੀਂ ਜਾਂਦਾ ਕਿ ਸਿਲੈਕਸ਼ਨ ਸਾਡੀ ਹੋ ਨਹੀਂ ਸਕਦੀ, ਕਿ ਮਹਿਕਮੇ ਦੀ ਆਪਦੀ ਉਹਨਾਂ ਨੇ ਦੇਖਣਾ ਵੀ ਸਾਰਿਆਂ ਨੂੰ ਮੌਕਾ ਮਿਲੇ, ਉਹ ਦਿੰਦੇ ਵੀ ਨੇ।
ਠੀਕ ਹੈ। ਹਾਂ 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 ਹਾਂ, ਠੀਕ ਹੈ।
ਅਤੇ ਆਜੀਵਿਕਾ ਮਿਸ਼ਨ ਦੇ ਨਾਲ ਜੁੜ ਕੇ ਸਾਨੂੰ ਜਾਣੀ ਕਿ ਇੱਕ ਸਹਾਈ ਵੱਡਾ ਸਹਾਈ ਹੋਏ ਨੇ ਸਾਨੂੰ ਆਜੀਵਿਕਾ ਮਿਸ਼ਨ ਨੇ।
ਹੂੰ ਹੂੰ ਹੂੰ। ਬ੍ਰਦਰ, ਜਿਵੇਂ ਤੁਸੀਂ ਦੱਸਿਆ ਨਾ ਵੀ ਇਹ 'ਚ 5 ਸਟਾਲ ਦੀ ਸਿਲੈਕਟਡ ਹੁੰਦੀਆਂ ਨੇਗੀਆਂ ਪੰਜਾਬ ਨੂੰ, ਫਿਰ ਐਵੇਂ ਨਹੀਂ ਹੁੰਦਾ ਕਈ ਵਾਰ ਵੀ ਜਦੋਂ ਆਪਣੀ ਸਟਾਲ ਨਹੀਂ ਸਿਲੈਕਟ ਹੁੰਦੀ ਵੀ ਆਪਣਾ ਇੱਕ ਉਹਨਾਂ ਨੇ ਗਾਹਕ ਟੁੱਟਣ ਦਾ ਡਰ ਹੁੰਦਾ ਵੀ ਯਾਰ ਕਿਤੇ ਆਪਣਾ ਕਸਟਮਰ ਨਾ ਟੁੱਟ ਜੇ, ਉਹਨਾਂ ਨੂੰ ਕੋਈ ਹੋਰ ਨਾ ਪਸੰਦ ਆ ਜੇ?
ਨਹੀਂ ਨਹੀਂ ਨਹੀਂ, ਪਤਾ ਕੀ, ਜਿਹੜੇ ਸਾਡੇ ਕਸਟਮਰ ਨੇ ਉਹ ਸਾਥੋਂ ਹੀ ਲੈਣਾ। ਜਦੋਂ ਪ੍ਰਗਤੀ ਮੈਦਾਨ ਦੇ ਵਿੱਚ ਉਹ ਐਂਟਰ ਹੁੰਦੇ ਨੇਗੇ, ਉਹ ਪਹਿਲਾਂ ਸਾਡੇ ਆਪਣੀ ਸਟਾਲ ਭਾਲਦੇ ਨੇ।
ਹਾਂ ਹਾਂ।
ਜਦੋਂ ਸਟਾਲ ਨਹੀਂ ਲੱਭਦੀ ਜੀ, ਫਿਰ ਉਹ ਫੋਨ ਕਰਦੇ ਨੇ ਵੀ ਤੁਸੀਂ ਆਏ ਨਹੀਂ।
ਓਕੇ।
ਅਸੀਂ ਕਿਹਾ ਵੀ ਇਸ ਵਾਰ ਸਾਡੀ ਸਿਲੈਕਸ਼ਨ ਨਹੀਂ ਹੋਈ, ਜਾਂ ਨਵੇਂ ਵੀ ਹਰੇਕ ਵਾਰੀ ਵੀ ਨਵਾਂ ਗਰੁੱਪ ਚਾਹੀਦਾ ਹੁੰਦਾ ਗਾ, ਵੀ ਉਹ ਗਰੁੱਪ ਵਾਰ-ਵਾਰ ਨਹੀਂ ਜਾ ਸਕਦਾ।
ਅੱਛਾ। ਹਾਂ ਹਾਂ।
ਇਹ ਪ੍ਰੋਸੈਸ ਹੈਗੀ ਉੱਥੇ।
ਓਕੇ ਓਕੇ, ਠੀਕ ਹੈ।
ਅਤੇ ਉਹਦੇ ਵਿੱਚ ਫਿਰ ਸਾਨੂੰ ਉਹ ਕਹਿੰਦੇ ਵੀ ਅਸੀਂ ਤਾਂ ਕੁਰੀਅਰ ਹੀ ਕਰਾ ਦਿਓ ਸਾਨੂੰ, ਪਰ ਅਸੀਂ ਉਹ ਤੁਹਾਡੀ ਦੁਕਾਨ ਤੋਂ ਹੀ ਲੈਣਾ ਗਾ।
ਓਕੇ,
ਅਤੇ
ਠੀਕ
ਬਾਕੀ ਪਹਿਲ
ਜਿਵੇਂ 2023 ਦੇ ਵਿੱਚ ਜੀ ਸਾਰਸ ਮੇਲਾ ਲੱਗਿਆ ਅਤੇ ਉੱਥੇ ਆਪਣੀ 64 ਨੰਬਰ ਦੁਕਾਨ ਸੀ ਜੀ।
ਹੈ। ਹਾਂ
ਉਹ ਮੇਰੇ ਹੁਣ ਯਾਦ ਵੀ ਨਹੀਂ ਸੀ, ਸਾਡੇ ਕਸਟਮਰ ਲੱਭ ਕੇ ਆਏ ਨੇ ਵੀ ਤੁਹਾਡੀ 64 ਨੰਬਰ ਸਟਾਲ ਸੀਗੀ, ਉੱਥੋਂ ਅਸੀਂ ਅਚਾਰ ਲੈ ਕੇ ਆਏ।
ਹਾਂ ਹਾਂ, ਠੀਕ ਹੈ।
ਹਾਂਜੀ ਹਾਂਜੀ।
ਓਕੇ ਦੋਸਤੋ, ਇਹ ਹੁੰਦਾ ਮਤਲਬ ਕੁਆਲਿਟੀ ਦਾ ਵੀ ਲੋਕ।
ਸਰ
ਹਾਂਜੀ ਹਾਂਜੀ।
ਇੱਕ ਜਿਹੜਾ ਵੱਡਾ ਸਹਾਰਾ, ਵੱਡਾ ਪਲੇਟਫਾਰਮ ਹੈ ਸਮਾਨ ਵੇਚਣ ਦਾ, ਸਾਡੇ ਜ਼ਿਲ੍ਹਾ ਸੰਗਰੂਰ ਦੇ ਪ੍ਰਸ਼ਾਸਨ ਵੱਲੋਂ ਪਹਿਲ ਮੰਡੀ ਸ਼ੁਰੂ ਕੀਤੀ ਗਈ ਹੈ।
ਹਾਂਜੀ। ਠੀਕ ਹੈ ਜੀ।
ਉੱਥੇ ਜਾਣੀ ਕਿ ਔਰਗੈਨਿਕ ਮੰਡੀ ਦੇ ਨਾਂ 'ਤੇ ਹੈ ਉਹ, ਅਤੇ ਸੰਗਰੂਰ ਵੀ ਮੰਡੀ ਲਾ ਰਹੇ ਹਾਂ ਅਸੀਂ ਅਤੇ ਸੁਨਾਮ ਲਾ ਰਹੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਉੱਥੇ ਉਹ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਨੇ ਇੱਕ ਵਧੀਆ ਸੋਹਣਾ ਪਲੇਟਫਾਰਮ, ਕਾਫੀ ਇਸ ਗਰੁੱਪ ਹੋਰ ਵੀ ਹੁੰਦੇ ਨੇ ਅਤੇ ਕਿਸਾਨ ਵੀ ਹੁੰਦੇ ਨੇ, ਅਤੇ ਉਹ ਮੰਡੀ ਤੋਂ ਵੀ ਜਾਣੀ ਕਿ ਸਾਨੂੰ ਬਹੁਤ ਵਧੀਆ ਲਾਭ ਹੋ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਓਕੇ
ਅਤੇ ਉਹ ਉੱਥੇ ਜਿਹੜਾ ਪ੍ਰਸ਼ਾਸਨ ਹੈ ਬਹੁਤ ਤਨਦੇਹੀ ਨਾਲ ਉਹਨੂੰ DC ਸਾਹਿਬ, ADC ਸਾਹਿਬ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਚਲਾ ਰਹੇ ਨੇ।
ਓਕੇ, ਠੀਕ ਹੈ ਜੀ, ਠੀਕ ਹੈ। ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਜੋ ਪ੍ਰਸ਼ਾਸਨ ਆ ਅਤੇ ਉਹਦਾ ਤੁਹਾਨੂੰ ਬਹੁਤ ਜ਼ਿਆਦਾ ਸਾਥ ਹੈਗਾ।
ਬਹੁਤ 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 ਜ਼ਿਆਦਾ ਸਪੋਰਟ ਹੈ ਜੀ। ਉਹਨਾਂ ਨੇ ਪਹਿਲ ਮਾਰਟ ਵੀ ਬਣਾਈ ਹੈ ਉੱਥੇ, ਪਹਿਲ ਮਾਰਟ 'ਤੇ ਵੀ ਸਾਡਾ ਪ੍ਰੋਡਕਟ ਬਹੁਤ ਸੋਹਣਾ ਸੇਲ ਹੋ ਰਿਹਾ।
ਠੀਕ ਹੈ। ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਹੈ ਜੀ। ਅਤੇ ਦੋਸਤੋ, ਚਲੋ ਆਪਾਂ ਦੱਸ ਰਹੇ ਸੀ ਨਾ ਵੀ ਇਹ ਗੱਲ ਹੁੰਦੀ ਆ ਕੁਆਲਿਟੀ ਦੀ, ਵੀ ਜਦੋਂ ਬੰਦੇ ਕੋਲ ਕੁਆਲਿਟੀ ਹੋਵੇ ਤਾਂ ਕਸਟਮਰ ਆਪ ਗਾਹਕ ਦੁਕਾਨਦਾਰ ਨੂੰ ਨਹੀਂ ਲੱਭਣਾ ਪੈਂਦਾ, ਕਸਟਮਰ ਦੁਕਾਨਦਾਰ ਨੂੰ ਲੱਭਦਾ ਹੈਗਾ। ਜਿਵੇਂ ਉਹਨੇ ਦੱਸ ਰਹੇ ਸੀ ਨਾ ਵੀਰ ਵੀ ਸਾਡੇ ਜਿਹੜੇ ਪ੍ਰੋਡਕਟਸ ਨੇ ਵੀ ਉਹਦੀ ਕੁਆਲਿਟੀ ਇੰਨੀ ਵਧੀਆ ਬਣਾ ਰੱਖੀ ਆ ਵੀ ਜਿਹੜੇ ਸਾਡੇ ਕਸਟਮਰ ਨਾਲ ਜੁੜੇ ਹੋਏ ਨੇ ਸਾਨੂੰ ਆਪ ਲੱਭਦੇ ਨੇ ਪਹਿਲਾਂ ਆ ਕੇ, ਅਤੇ ਜੇ ਉਹਨਾਂ ਨੂੰ ਸਾਡੀ ਸਟਾਲ ਨਹੀਂ ਮਿਲਦੀ ਤਾਂ ਉਹ ਸਾਨੂੰ ਕਹਿੰਦੇ ਨੇ ਵੀ ਅਸੀਂ ਕਿਤੋਂ ਖਰੀਦਣਾ ਨਹੀਂ, ਕੋਰੀਅਰ ਹੀ ਕਰਾਉਣਾ। ਦੋਸਤੋ ਦੇਖੋ, ਜੇ ਆਪਾਂ ਕੋਈ ਚੰਗਾ ਕੰਮ ਕਰਾਂਗੇ, ਵਧੀਆ ਕਰਾਂਗੇ, ਸ਼ੁੱਧ ਕੁਆਲਿਟੀ ਦੇਵਾਂਗੇ ਤਾਂ ਕਸਟਮਰ ਆਪਾਂ ਨੂੰ ਲੱਭਣਗੇ, ਆਪਾਂ ਨੂੰ ਕਸਟਮਰ ਨਹੀਂ ਲੱਭਣਾ ਪੈਣਾ। ਠੀਕ ਹੈ ਦੋਸਤੋ, ਅਤੇ ਇਹ ਸੀ ਆਪਣੇ ਜ਼ਿਲ੍ਹਾ ਸੰਗਰੂਰ ਤੋਂ। ਅਕਸਰ ਸੰਗਰੂਰ ਬਾਰੇ ਕਹਾਵਤ ਬੋਲਦੇ ਆ ਵੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਅਤੇ ਠੀਕ ਹੈ ਦੋਸਤੋ, ਅਤੇ ਇਹਨਾਂ ਨਾਲ ਮਿਲ ਕੇ ਖੁਸ਼ੀ ਹੋਈ ਬਹੁਤ। ਆਪਾਂ ਕੋਈ ਹੋਰ ਦੇਖਦੇ ਹਾਂ, ਜੇ ਆਪਾਂ ਨੂੰ ਇਸ ਤਰ੍ਹਾਂ ਦੀ ਕੋਈ ਸਟਾਲ ਜਾਂ ਕੋਈ ਆਈਟਮ ਮਿਲੀ ਤੇ ਉਹਨਾਂ ਨਾਲ ਵੀ ਆਪਾਂ ਤੁਹਾਡੀ ਜਾਣ ਪਛਾਣ ਕਰਾਵਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ।
ਜੱਟੀ ਜਿਉਣੇ ਮੋੜ ਦੀ ਬੰਦੂਕ ਵਰਗੀ, ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ। ਧੀ ਸਰਦਾਰਾਂ ਦੀ ਐ, ਚੜ੍ਹਤ ਵੀ ਪੂਰੀ ਐ, ਮੜਕ ਵੀ ਪੂਰੀ ਐ ਤੇ ਬੜਕ ਵੀ ਪੂਰੀ ਐ। ਧੀ ਸਰਦਾਰਾਂ ਦੀ ਐ, ਚੜ੍ਹਤ ਵੀ ਪੂਰੀ ਐ, ਮੜਕ ਵੀ ਪੂਰੀ ਐ ਤੇ ਬੜਕ ਵੀ ਪੂਰੀ ਐ। ਮੇਰੇ ਕੋਲੋਂ ਪਾਪਾ ਲੰਘਦੇ ਆ ਨੀਵੀਆਂ, ਜੰਗ ਦੇ ਮੈਦਾਨਾਂ ਵਿੱਚ ਜੋਰੇ ਮੁੱਕਦੇ। ਜੱਟੀ ਜਿਉਣੇ ਮੋੜ ਦੀ ਬੰਦੂਕ ਵਰਗੀ, ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ। ਜੱਟੀ ਜਿਉਣੇ ਮੋੜ ਦੀ।
ਦੋਸਤੋ, ਦੇਖ ਲਓ ਦੀਪ ਢਿੱਲੋਂ।
ਅੱਲ੍ਹੜਾਂ ਚ ਗੱਲ ਜੇ ਨਾ ਛਿੜੀ ਤੋੜਦੀ, ਬੇਇੱਜ਼ਤੀ ਆ ਚਾਦਰੇ ਤੇ ਪਏ ਮੋਰ ਦੀ। ਅੱਲ੍ਹੜਾਂ ਚ ਗੱਲ ਜੇ ਨਾ ਬੇਇੱਜ਼ਤੀ ਆ ਚਾਦਰੇ ਤੇ। ਉਹ ਮਾਰ ਲਲਕਾਰਾ ਜੀ ਨਾ ਆਇਆ ਨਾ ਉਹ ਘਰੇ, ਮਾਰ ਲਲਕਾਰਾ ਜੀ ਨਾ ਆਇਆ ਨਾ ਉਹ ਘਰੇ, ਉਹ ਫੇਰ ਫਾਇਦਾ ਕੀ ਆ ਜੱਟ ਤੇ।
ਚੱਲ ਆਉਣ ਦੇ। ਇਹ ਤੋਂ ਬਾਅਦ ਮੈਂ ਤੁਹਾਨੂੰ ਨੱਚਣ ਵਾਲੇ ਗਾਣੇ ਪ੍ਰੋਪਰ ਸੁਣਾਉਂਗਾ, ਕੋਈ ਚੱਕਰ ਨਹੀਂ। ਨੀ ਅੱਜ ਫਿਰ ਕਿੱਥੇ ਚੱਲੀ ਐ? ਅੱਜ ਫਿਰ ਕਿੱਥੇ ਚੱਲੀ ਐ? ਮੋਰਨੀ ਬਣ ਕੇ, ਅੱਖੀਆਂ ਦੇ ਵਿੱਚ ਲੱਭ ਲੱਭ ਸੁਰਮਾ, ਤੇ ਪੈਰੀਂ ਝਾਂਜਰ ਛਣਕੇ, ਨੀ ਅੱਜ ਫਿਰ
ਫਿਰ ਕਿੱਥੇ ਚੱਲੀ ਐ? ਕਹਿੰਦੇ ਜੇ ਧੌਲੇ ਆ ਜਾਣ ਬੰਦੇ ਤੇ ਬੁੜਾ ਨਹੀਂ ਸਮਝੀਦਾ। ਇਹ ਇਸੇ ਯੂਨੀਵਰਸਿਟੀਆਂ ਤੋਂ ਪੜ੍ਹੇ ਨੇ। ਕਹਿੰਦਾ ਜਿਹੜੀ ਵਿਗੜੇ ਜੱਟ ਤੇ ਮਰਦੀ, ਉਹ ਜੱਟੀ ਪੀਯੂ ਦੇ ਵਿੱਚ ਪੜ੍ਹਦੀ। ਜਿਹੜੀ ਵਿਗੜੇ ਜੱਟ ਤੇ ਮਰਦੀ, ਜੱਟੀ PAU ਦੇ ਵਿੱਚ ਪੜ੍ਹਦੀ। ਉਹ ਉਹ ਨਖਰੋ ਖੜੀ ਤੇ ਨਾਲੀ ਵਰਗੀ ਰੌਂਦ।
ਅੱਛਾ ਵੀ ਦੋਸਤੋ, ਮੇਲੇ ਦਾ ਅੱਜ 11ਵਾਂ ਦਿਨ ਜਾਣੀ ਕਿ ਸੈਕੰਡ ਲਾਸਟ ਡੇ ਸਮਾਪਤ ਹੋ ਚੁੱਕਿਆ ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਮੇਲੇ ਦੇ ਆਖਰੀ ਦਿਨ 12ਵੇਂ ਦਿਨ ਮਿਲਾਵਾਂਗੇ ਤੇ ਰਣਜੀਤ ਬਾਵੇ ਦਾ ਅਖਾੜਾ ਵੀ ਦਿਖਾਵਾਂਗੇ। ਸੋ ਦੋਸਤੋ, ਅੱਜ ਸੈਕੰਡ ਲਾਸਟ ਡੇ ਦੀ ਅਲਵਿਦਾ। ਤੁਸੀਂ ਬਣੇ ਰਹੋ ਕੱਲ੍ਹ ਨੂੰ ਸਿੰਗਲ ਜਰਨੀ ਮਿਸ਼ਨ ਨਾਲ। ਅਲਵਿਦਾ ਦੋਸਤੋ।